ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫੇਰ ਤੁਹਾਡੇ ਰੂਬਰੂ ਹੋਏ ਹਾਂ ਇੱਕ ਨਵੀਂ ਜਾਣਕਾਰੀ ਲੈ ਕੇ। ਅੱਜ ਦੀ ਜਿਹੜੀ ਜਾਣਕਾਰੀ ਉਹ ਇੱਦਾਂ ਹੈ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਹੀ ਜਿਹੜਾ ਵੀਡੀਓ ਤੁਸੀਂ ਜ਼ੋਰਾਂ ਸ਼ੋਰਾਂ ਨਾਲ ਦੇਖੀ ਹੋਊਗੀ, ਜਿਹਦੇ ਵਿੱਚ ਇੱਕ ਗੁਰਸਿੱਖ ਪਰਿਵਾਰ ਦੀ ਭੈਣ ਜੀ, ਉਹਨਾਂ ਦੀ ਇੰਟਰਵਿਊ ਹੈ ਉਹ, ਕਿ ਉਹ ਕਹਿੰਦੇ ਨੇ ਵੀ ਸੂਰਜ ਤੇ ਉੱਤੇ ਸੂਖਮ ਰੂਹਾਂ ਜਾਂ ਹੋਰ ਵੀ ਉਹਨਾਂ ਨੇ ਜੋ ਇੰਟਰਵਿਊ ਦੇ ਵਿੱਚ ਕਿਹਾ ਨਾ, ਤੇ ਆਪਾਂ ਅੱਜ ਉਹੀ ਵਿਸ਼ੇ ਦੇ ਉੱਤੇ ਥੋੜ੍ਹੀ ਚਰਚਾ ਕਰਾਂਗੇ ਕਿ ਵਾਕਈ ਹੁੰਦੇ ਆ ਜਾਂ ਉਹਨਾਂ ਨੇ ਝੂਠ ਬੋਲਿਆ ਜਾਂ ਕੀ ਹੈ। ਤੇ ਆਪਾਂ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੇਵਾਂਗੇ। ਆਓ ਆਪਾਂ ਇਹ ਚੀਜ਼ਾਂ ਨੂੰ ਬ੍ਰਹਮ ਗਿਆਨੀ ਸੰਤ ਮਸਕੀਨ ਸਿੰਘ ਜੀ ਦੀ ਕਥਾ ਦੇ ਵਿੱਚ ਸੁਣੀਏ ਕਿ ਉਹ ਕੀ ਕਹਿ ਰਹੇ ਹਨ ਤੇ ਵਾਕਈ ਇਹ ਚੀਜ਼ਾਂ ਹੁੰਦੀਆਂ ਜਾਂ ਨਹੀਂ ਹੁੰਦੀਆਂ, ਤੇ ਤੁਸੀਂ ਆਪਣੇ ਆਪ ਡਿਸਾਈਡ ਕਰ ਲਿਓ। ਤੇ ਆਓ ਸੁਣੀਏ ਸੰਤ ਮਸਕੀਨ ਸਿੰਘ ਜੀ ਕੀ ਕਹਿੰਦੇ ਹਨ।
ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਨਾਲ ਜੋੜਨਾ, ਤੇ ਵਿਧੀ ਕੀ ਹੈ? ਏਕ ਸ਼ਬਦ ਲਿਵ ਲਾਇ। ਤੇ ਫਿਰ ਹੋਵੇਗਾ ਕਿ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ, ਏਕ ਸ਼ਬਦ ਲਿਵ ਲਾਏ, ਮਨੁੱਖ ਸਿੱਧ ਹੋ ਜਾਂਦਾ ਹੈ, ਪ੍ਰਸਿੱਧ ਹੋ ਜਾਂਦਾ ਹੈ। ਇਹ ਅਸੀਂ ਜਦ ਕੁਝ ਕਰਿਸ਼ਮੇ ਦੇਖ ਲੈਂਦੇ ਹਾਂ ਸੂਖਸ਼ਮ ਸਰੀਰਾਂ ਦੇ, ਸਰੀਰ ਦੇ ਚ ਰਹਿੰਦਿਆਂ ਹੋਇਆ ਜੈਸੇ ਸੂਖਸ਼ਮ ਸਰੀਰ ਸੰਬੰਧ ਤੋੜ ਦਿੰਦਾ ਹੈ, ਸਿੱਧ ਹੋ ਜਾਂਦਾ ਹੈ, ਸਿੱਧ ਹੋ ਜਾਂਦਾ।
ਕਿ ਉਹਨਾਂ ਨੇ ਉਹ ਚੀਜ਼ ਸਾਬਤ ਕਰਤੀ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਜਾਂ ਇਹ ਸੂਖਮ ਰੂਹਾਂ ਹੁੰਦੀਆਂ ਜਾਂ ਉਹਨਾਂ ਦਾ ਇਹ ਤਪ ਬਹੁਤ ਕਰਨਾ ਪੈਂਦਾ ਤੇ ਇਹ ਚੀਜ਼ਾਂ ਨੂੰ ਮਿੰਟ ਦੇ ਵਿੱਚ ਉਹ ਕਰ ਦਿੰਦੇ, ਮਿੰਟ ਸਕਿੰਟਾਂ ਦੇ ਵਿੱਚ ਮੈਂ ਕਹਿੰਦਾ ਉਹ ਕਰ ਦਿੰਦੇ ਜੀ ਵੀ ਹਾਂਜੀ ਵੀ ਇਹ ਸਿੱਖ ਧਰਮ ਦੇ ਨਾਲ ਟੁੱਟ ਜਾਣਾ, ਵੀ ਪਖੰਡਬਾਜ਼ ਹੈ ਜਾਂ ਇੱਦਾਂ। ਉਹ ਆਪ ਤਾਂ ਪੂਰੇ ਜੁੜੇ ਨਹੀਂ ਹੁੰਦੇ ਤਾਂ ਦੂਜਿਆਂ ਨੂੰ ਵੀ ਉਹ ਤੋੜਦੇ ਹਨ। ਮਤਲਬ ਕਿ ਵਿਰੋਧ ਦੇ ਵਿੱਚ ਵੀਡੀਓ ਪਾਈਆਂ ਵੀ ਹਾਂ ਇੱਦਾਂ ਨਹੀਂ ਹੋ ਸਕਦਾ, ਇੱਦਾਂ ਨਹੀਂ ਹੋ ਸਕਦਾ। ਤੁਸੀਂ ਪੂਰੀ ਜਾਣਕਾਰੀ ਸੁਣ ਲਈ ਹੈ ਤੇ ਇਹ ਨਹੀਂ ਹੋਣ ਦੇ ਬਾਰੇ ਤਾਂ ਕੋਈ ਹੁਣ ਤੁਸੀਂ ਕੋਈ ਸ਼ੰਕਾ ਤਾਂ ਕੋਈ ਰਹਿ ਨਹੀਂ ਗਈ ਵੀ ਨਹੀਂ ਹੋ ਸਕਦਾ, ਠੀਕ ਹੈ। ਤੁਸੀਂ ਤਾਂ ਹੁਣ ਪੂਰੀ ਕਥਾ ਸੁਣ ਲਈ ਹੈ ਤੇ ਬਾਕੀ ਇਹ ਲੋਕ ਤਾਂ ਇਹ ਨਹੀਂ ਹੋਣ ਦੇ ਬਾਰੇ ਤਾਂ ਕੋਈ ਹੁਣ ਤੁਸੀਂ ਕੋਈ ਸ਼ੰਕਾ ਤਾਂ ਕੋਈ ਰਹਿ ਨਹੀਂ ਗਈ ਵੀ ਨਹੀਂ ਹੋ ਸਕਦਾ, ਠੀਕ ਹੈ। ਤੁਸੀਂ ਤਾਂ ਹੁਣ ਪੂਰੀ ਕਥਾ ਸੁਣ ਲਈ ਹੈ ਤੇ ਬਾਕੀ ਇਹ ਲੋਕ ਤਾਂ ਦੁਬਿਧਾ ਪੈਦਾ ਕਰਦੇ ਆ ਕੌਮ ਦੇ ਵਿੱਚ। ਇਹਨਾਂ ਨੇ ਕਦੇ ਕੋਈ ਕਿਸੇ ਚੀਜ਼ ਦੀ ਦੇਣ ਨਹੀਂ ਹੁੰਦੀ, ਇਹਨਾਂ ਨੇ ਹਮੇਸ਼ਾ ਹੀ ਨੈਗੇਟਿਵਿਟੀ ਫੈਲਾਉਣੀ ਹੁੰਦੀ ਹੈ ਤੇ ਸਿੱਖ ਧਰਮ ਦੇ ਨਾਂ 'ਤੇ ਦੂਰ ਕਰਨਾ ਹੁੰਦਾ, ਮਤਲਬ ਕਿ ਕਿੰਤੂ ਪਰੰਤੂ ਪੈਦਾ ਕਰਕੇ ਉਹ ਰਸਤੇ 'ਤੇ ਭਟਕਾ ਕੇ ਉਹਨਾਂ ਨੂੰ ਦੂਜੇ ਪਾਸੇ ਲਾਉਣਾ ਹੁੰਦਾ ਜੀ, ਵੀ ਦੇਖੋ ਇਹ ਤਾਂ ਇੱਦਾਂ ਕੁਛ ਹੁੰਦਾ ਨਹੀਂ, ਇੱਦਾਂ ਹੁੰਦਾ। ਇਹ ਹੁਣ ਦੇ ਸਮੇਂ 'ਚ ਨਹੀਂ ਸਮਝ ਲੱਗੂਗੀ, ਇਹ ਸਮੇਂ ਵਾਸਤੇ ਕੁਛ ਆਉਣ ਵਾਲੇ ਸਮਿਆਂ ਦੇ ਵਿੱਚ ਜੋ ਪੂਰੇ ਚੀਜ਼ਾਂ ਸਮਝਣ ਲੱਗ ਜਾਓਗੇ। ਤਾਂ ਸਾਡਾ ਇਹੀ ਮਕਸਦ ਸੀਗਾ ਅਤੇ ਅਸੀਂ ਤੁਹਾਡੇ ਰੂਬਰੂ ਇਹ ਵੀਡੀਓ ਕਰਤੀ ਕਿ ਜਿਹਦੇ ਨਾਲ ਕੋਈ ਵੀ ਸ਼ੰਕਾ ਨਹੀਂ ਰਹਿੰਦੀ ਜੀ। ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।